ਸਿਰਫ ਤੀਹ ਰੁਪਏ ਪ੍ਰਤੀ ਏਕੜ ਖਰਚ ਕੇ, ਜੀ ਹਾਂ, ਸਿਰਫ ਤੀਹ ਰੁਪਏ ਪ੍ਰਤੀ ਏਕੜ ਖਰਚ ਕੇ ਥੋੜ੍ਹੀ ਜਿਹੀ ਸੂਝ-ਬੂਝ ਅਤੇ ਥੋੜ੍ਹੀ ਜਿਹੀ ਮਿਹਨਤ ਤੋਂ ਕੰਮ ਲੈਂਦਿਆਂ ਤੁਸੀਂ ਝੋਨੇ ਚੋਂ sheath blight, bacterial leaf blight, leaf blast, neck blast ਅਤੇ ਫਾਲਸ ਸਮੱਟ ਯਾਨੀ ਕਿ ਹਲਦੀ ਡੋਡੀ ਵਰਗੇ ਬੇਹੱਦ ਖਤਰਨਾਕ ਉੱਲੀ ਰੋਗਾਂ ਦਾ ਖਾਤਮਾ ਕਰ ਸਕਦੇ ਹੋ। ਅੱਜ ਦੀ ਇਸ ਵੀਡੀਓ ਰਾਹੀਂ ਆਪਾਂ ਇਸੇ ਸੰਬੰਧ ਦੇ ਵਿੱਚ ਬੇਹੱਦ ਅਹਿਮ ਅਤੇ ਅਜ਼ਮਾਈ ਹੋਈ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਸੋ ਇਸ ਜਾਣਕਾਰੀ ਤੇ ਲਾਜ਼ਮੀ ਅਮਲ ਕਰਿਓ, ਤੁਹਾਨੂੰ ਇਹਦੇ ਬੇਹੱਦ ਸ਼ਾਨਦਾਰ ਅਤੇ ਜ਼ਬਰਦਸਤ ਨਤੀਜੇ ਹਾਸਲ ਹੋਣਗੇ। ਸਤਿ ਸ੍ਰੀ ਅਕਾਲ ਜੀ, ਮੈਂ gurpreet dabrikhana। ਤੁਸੀਂ ਜੁੜੇ ਹੋਏ ਹੋ ਸਾਡੇ YouTube channel Naturalfarming ਕੁਦਰਤੀ ਖੇਤੀ ਅਤੇ Facebook page Naturalfarming Gurpreet Singh Dabrikhana ਦੇ ਨਾਲ। ਸੋ ਦੋਸਤੋ, ਤੁਸੀਂ ਬਾਜ਼ਾਰ ਦੇ ਵਿੱਚੋਂ ਦੋ ਬਾਇਓ ਪ੍ਰੋਡਕਟ ਖਰੀਦ ਕੇ ਲਿਆਉਣੇ ਆ। ਪਹਿਲੇ ਦਾ ਨਾਮ ਹੈਗਾ ਸੂਡੋਮੋਨਾਸ ਫਲੋਰੋਸੈਂਸ ਤੇ ਦੂਜੇ ਦਾ ਨਾਮ ਹੈਗਾ ਬੈਸੀਲਸ ਸਬਟਿਲਸ ਦੋ ਪਰਸੈਂਟ ਏ ਐਸ। ਇਹ ਤੁਹਾਨੂੰ ਫਸਲ ਰਕਸ਼ਕ ਅਤੇ ਮਿਲ ਡਾਊਨ ਦੇ ਨਾਮ ਨਾਲ ਬਾਜ਼ਾਰ ਚੋਂ ਆਸਾਨੀ ਨਾਲ ਮਿਲ ਜਾਣਗੇ ਆਈ ਪੀ ਐਲ ਕੰਪਨੀ ਦੇ। ਜੇ ਕਿਸੇ ਹੋਰ ਕੰਪਨੀ ਦੇ ਵੀ ਮਿਲਦੇ ਹੋਏ ਤਾਂ ਉਹਦੇ ਵੀ ਤੁਸੀਂ ਲੈ ਸਕਦੇ ਹੋ। ਹੁਣ ਕਰਨਾ ਕੀ ਹੈ, ਇਹ ਤੁਹਾਨੂੰ ਮਿਲਣਗੇ ਇੱਕ ਇੱਕ ਕਿਲੋ ਦੀ ਪੈਕਿੰਗ ਦੇ ਵਿੱਚ, ਲਗਭਗ ਤੁਹਾਡਾ ਪੰਜ ਸੌ ਰੁਪਈਆ ਖਰਚ ਹੋਏਗਾ ਦੋਹਾਂ ਦੇ ਉੱਤੇ। ਪਾਊਡਰ ਫਾਰਮ ਦੇ ਵਿੱਚ ਆਪਾਂ ਇਹ ਲੈਣੇ ਆ। ਜਦੋਂ ਇਹ ਪ੍ਰੋਡਕਟ ਤੁਸੀਂ ਲੈ ਆਉਂਦੇ ਤਾਂ ਘਰ ਆ ਕੇ ਪਲਾਸਟਿਕ ਦੇ ਇੱਕ ਵੱਡੇ ਭਾਂਡੇ ਦੇ ਵਿੱਚ ਹਜ਼ਾਰ ਲੀਟਰ ਪਾਣੀ, ਦਸ ਕਿਲੋ ਗੁੜ, ਅੱਧਾ ਕਿਲੋ ਫਸਲ ਰਕਸ਼ਕ ਤੇ ਅੱਧਾ ਕਿਲੋ ਮਿਲਡਾਊਨ, ਇਹ ਚੰਗੀ ਤਰ੍ਹਾਂ ਘੋਲ ਦੇਣੇ ਆ। ਤਿੰਨ ਚਾਰ ਮਿੰਟ ਇਹਨਾਂ ਨੂੰ ਘੋਲੀ ਜਾਣਾ। ਉਸ ਤੋਂ ਬਾਅਦ ਇਹਨਾਂ ਨੂੰ ਢੱਕ ਕੇ ਛਾਵੇਂ ਰੱਖ ਦੇਣਾ। ਦਿਨ ਦੇ ਵਿੱਚ ਦੋ ਤਿੰਨ ਵਾਰੀ ਹਿਲਾਉਂਦੇ ਰਹਿਣਾ। ਚਾਰ ਤੋਂ ਪੰਜ ਦਿਨਾਂ ਦੇ ਵਿੱਚ ਇਹ ਦੋਹੇ ਦਵਾਈਆਂ ਜਿਹੜੀਆਂ ਆਪਾਂ ਪਾਈਆਂ ਅੱਧਾ ਅੱਧਾ ਕਿਲੋ, ਇਹਨਾਂ ਤੋਂ ਹਜ਼ਾਰ ਲੀਟਰ ਦਵਾਈ ਤਿਆਰ ਹੋ ਜੂਗੀ ਮਲਟੀਪਲਾਈ ਹੋ ਕੇ। ਇਹ ਜਿਹੜੀ ਹਜ਼ਾਰ ਲੀਟਰ ਦਵਾਈ ਹੈ, ਇਹ ਤੁਸੀਂ ਤੇਤੀ ਕਿੱਲਿਆਂ ਤੇ ਸਪਰੇਅ ਕਰ ਸਕਦੇ ਹੋ। ਤੀਹ ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਇੱਕ ਸੌ ਵੀਹ ਲੀਟਰ ਪਾਣੀ ਦੇ ਵਿੱਚ ਇਸ ਦਵਾਈ ਨੂੰ ਮਿਲਾ ਕੇ ਤੁਸੀਂ ਸਪਰੇਅ ਕਰਨਾ ਤੇ ਇਹ ਦਵਾਈ ਤੁਹਾਨੂੰ ਤੀਹ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਕੋਸਟ ਕਰੇਗੀ। ਸਿਰਫ ਤੁਹਾਡਾ ਤੀਹ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਖਰਚਾ ਆਏਗਾ ਤੇ ਤੁਹਾਡੇ ਝੋਨੇ ਨੂੰ sheath blight, bacterial leaf blight, leaf blast, neck blast, green blast, ਹਲਦੀ ਡੋਡੀ ਯਾਨੀ ਕਿ ਫਾਲਸ ਸਮੱਟ ਤੋਂ ਤੁਰੰਤ ਜਿਹੜਾ ਹੈਗਾ ਛੁਟਕਾਰਾ ਮਿਲ ਜੇਗਾ। ਇਸ ਦਵਾਈ ਨੂੰ ਜੇਕਰ ਤੁਸੀਂ ਛੇਤੀ ਤਿਆਰ ਕਰਨਾ ਚਾਹੁੰਦੇ ਹੋ ਤਾਂ ਪਲਾਸਟਿਕ ਦੇ ਭਾਂਡੇ 'ਚ ਪਾਣੀ, ਗੁੜ ਅਤੇ ਇਹ ਦੋਨੇ ਦਵਾਈਆਂ ਮਿਲਾਉਣ ਤੋਂ ਬਾਅਦ ਤੁਸੀਂ ਏਅਰ ਕੂਲਰ ਵਾਲਾ ਜਿਹੜਾ ਮੱਛੀ ਪੰਪ ਹੁੰਦਾ, ਜਿਹੜਾ ਟੱਬ 'ਚੋਂ ਪਾਣੀ ਚੱਕ ਕੇ ਜਾਲੀਆਂ 'ਚ ਸੁੱਟਦਾ, ਉਹ ਪੰਪ ਲਗਾਤਾਰ ਅਠਤਾਲੀ ਤੋਂ ਲੈ ਕੇ ਬਹੱਤਰ ਘੰਟੇ ਚੱਲਦਾ ਕਰ ਦਿਓ। ਇਹ ਜਿਹੜੀ ਦਵਾਈ ਹੈ ਇਹ ਬੜੀ ਤੇਜ਼ੀ ਨਾਲ ਫਿਰ ਮਲਟੀਪਲਾਈ ਹੋ ਜੂਗੀ। ਛੇਤੀ ਮਲਟੀਪਲਾਈ ਕਰਨਾ ਤਾਂ ਏਅਰ ਕੂਲਰ ਵਾਲੇ ਪੰਪ ਦੀ ਮਦਦ ਲੈ ਸਕਦੇ ਹੋ। ਅਠਤਾਲੀ ਤੋਂ ਘੰ- ਅਠਤਾਲੀ ਤੋਂ ਲੈ ਕੇ ਬਹੱਤਰ ਘੰਟੇ ਲਗਾਤਾਰ ਇਹਨੂੰ ਚੱਲਦਾ ਰੱਖਣ ਤੋਂ ਬਾਅਦ ਇਹ ਦਵਾਈ ਤੁਹਾਡੀ ਤਿਆਰ ਹੈ। ਤੀਹ ਲੀਟਰ ਪ੍ਰਤੀ ਏਕੜ ਇੱਕ ਸੌ ਵੀਹ ਲੀਟਰ ਤਾਜ਼ੇ ਸਾਦੇ ਪਾਣੀ ਦੇ ਵਿੱਚ ਮਿਲਾ ਕੇ ਤੁਸੀਂ ਫਸਲ ਦੇ ਉੱਤੇ ਸਪਰੇਅ ਕਰਨੀ ਹੈ। ਇਹ ਜਿੰਨੇ ਵੀ ਉੱਲੀ ਰੋਗ ਹੈ ਇਹ ਤੁਹਾਡੀ ਫਸਲ ਦੇ ਨੇੜੇ ਵੀ ਨਹੀਂ ਫਟਕਣਗੇ, ਤੇ ਜੇ ਇਹਨਾਂ ਚੋਂ ਕੋਈ ਫਟਕਿਆ ਹੋਇਆ ਤੇ ਉਹ ਉਂਝ ਹੀ ਫਟਕ ਜੂਗਾ ਜਦੋਂ ਤੁਸੀਂ ਇਹ ਦਵਾਈ ਜਿਹੜੀ ਹੈਗੀ ਆ ਮਲਟੀਪਲਾਈ ਕੀਤੀ ਹੋਈ ਆਪਣੀ ਫਸਲ ਦੇ ਉੱਤੇ ਸਪਰੇਅ ਕਰੋਗੇ। ਤੇ ਇੱਕ ਗੱਲ ਤੁਹਾਡੇ ਧਿਆਨ 'ਚ ਹੋਰ ਲਿਆ ਦਿਆਂ, ਇਹ ਦੋਨੇ ਜਿਹੜੇ ਬਾਇਓ ਪ੍ਰੋਡਕਟ ਹੈਗੇ ਆ ਜਿੱਥੇ ਤੁਹਾਡੀ ਫਸਲ ਨੂੰ ਫੰਗਸ ਤੋਂ ਮੁਕਤ ਰੱਖਣ ਦਾ ਕੰਮ ਕਰਦੇ ਆ, ਉੱਥੇ ਹੀ ਤੁਹਾਡੀ ਫਸਲ ਨੂੰ ਇੰਨੀ ਕੁ ਤਾਕਤ ਵੀ ਦਿੰਦੇ ਆ ਮੌਕੇ ਤੇ ਕਿ ਤੁਹਾਡੀ ਫਸਲ ਦੀ ਉਪਜ ਦੇ ਵਿੱਚ ਵਾਧਾ ਹੋ ਸਕੇ। ਸੋ ਇਹ ਜਾਣਕਾਰੀ ਜੇਕਰ ਤੁਹਾਨੂੰ ਲੱਗੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਤੇ ਨਾਲ ਹੀ ਆਪਣੇ Facebook page natural farming Gurpreet Singh Dabrikhana ਨੂੰ ਵੀ ਲਾਈਕ, ਸ਼ੇਅਰ, ਫੋਲੋ ਅਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।